ਇਹ ਗਰੀਬਾਂ ਨਾਲ ਨਜਾਇਜ਼ ਧੱਕਾ ਕੀਤਾ ਗਿਆ ਜੀ। ਇੱਧਰ ਗਰੀਬ ਲੋਕ ਰਹਿੰਦੇ ਆ, ਇਸ ਕਰਕੇ ਤਾਂ ਆ ਗਏ। ਉਹ ਸਾਰਾ ਸ਼ਹਿਰ ਹੀ ਨਜਾਇਜ਼ ਕਬਜ਼ੇ ਦੇ ਹੇਠ ਆ, ਉੱਧਰ ਕੋਈ ਝਾਕਦਾ ਨਹੀਂ, ਉੱਧਰ ਅਮੀਰ ਲੋਕ ਰਹਿੰਦੇ ਆ। ਇਸ ਕਰਕੇ ਗਰੀਬਾਂ ਨਾਲ ਧੱਕਾ, ਬਹੁਤ ਜ਼ਿਆਦਾ ਧੱਕਾ ਕੀਤਾ ਗਿਆ ਜੀ। ਕਿਸੇ ਨੂੰ ਪਸ਼ੂ ਵੀ ਨਹੀਂ ਕੱਢਣ ਦਿੱਤੇ ਗਏ ਤੇ ਨਜਾਇਜ਼ ਆ ਕੇ ਇੱਥੇ ਬੁਲਡੋਜ਼ਰ ਫੇਰਿਆ ਗਿਆ ਜੀ। ਬਹੁਤ ਜ਼ਿਆਦਾ ਧੱਕਾ ਕੀਤਾ ਗਰੀਬਾਂ ਨਾਲ ਨਜਾਇਜ਼। ਪ੍ਰਸ਼ਾਸਨ ਸਾਰੇ ਜ਼ਿਲ੍ਹੇ ਦੀ ਪੁਲਿਸ ਲਿਆ ਕੇ ਇਹਨਾਂ ਨੇ ਸਰਕਾਰ ਦੇ ਦਮ ਤੇ ਬਹੁਤ ਜ਼ਿਆਦਾ ਧੱਕਾ ਕੀਤਾ ਜੀ। ਨੋਟਿਸ ਆਇਆ ਸੀ ਜੀ, ਨੋਟਿਸ ਆਇਆ ਸੀ, ਪਰ ਇਹਨਾਂ ਨੂੰ ਅੱਜ ਇੱਕ ਕੋਈ ਘੰਟਾ ਦੋ ਘੰਟੇ ਟਾਈਮ ਦੇਣਾ ਸੀ ਇਹਨਾਂ ਨੇ ਪ੍ਰਸ਼ਾਸਨ ਨੇ, ਤੇ ਉਹ ਲੈ ਜਾਂਦੇ ਆਪਦੇ, ਗਰੀਬ ਬੰਦੇ ਸੀ ਉਹ। ਹਸਪਤਾਲ ਰੋਡ ਦੇ ਉੱਪਰ ਜੀ ਨਜਾਇਜ਼ ਬਰਾਂਡੇ ਪਾ ਰੱਖਿਆ ਸਾਰੇ, ਹੋਰ ਬਥੇਰੋ ਨਜਾਇਜ਼ ਸਾਰੇ ਸ਼ਹਿਰ ਦੇ ਵਿੱਚ। ਉਹ ਗਊਸ਼ਾਲਾ ਕੋਲੇ ਤਾਂ ਨਜਾਇਜ਼ ਕਬਜ਼ਾ ਜੀ, ਹੋਰ ਇੱਧਰ ਆ ਜ਼ਿਮੀਂਦਾਰਾਂ ਕੋਲੇ ਨਜਾਇਜ਼, ਇੱਧਰ ਆ ਇੱਥੇ ਗੁਰੂ ਘਰ ਦੀ ਬੈਕ ਸਾਈਡ ਪਿਆ ਜੀ ਨਜਾਇਜ਼ ਕਬਜ਼ੇ। ਬਹੁਤ ਥਾਂ ਤੇ ਸਾਰੇ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਨਜਾਇਜ਼ ਕਬਜ਼ੇ ਹੈ ਜੀ। ਨਹੀਂ ਕਰਿਆ ਸੀ ਜੀ, ਇਹਨਾਂ ਨੂੰ ਬੇਨਤੀ ਵੀ ਕੀਤੀ ਸੀ, ਪਰ ਕੋਈ ਮੰਨ ਹੀ ਨਹੀਂ ਰਿਹਾ ਜੀ। ਇੱਥੇ ਕਿਹੜਾ ਕੋਈ ਸੁਣਦਾ ਕਿਸੇ ਦੀ। ਜਦੋਂ ਹੁਣ ਛਡਾਉਣ ਹੀ ਲੱਗ ਗਏ ਸ਼ਹਿਰ ਦੇ ਨਜਾਇਜ਼ ਕਬਜ਼ੇ ਸਾਰੇ ਛਡਾ ਲੈਂਦੇ ਆ ਜੀ। ਅੱਜ ਹੁਣ ਆਈ ਹੋਈ ਆ ਪ੍ਰਸ਼ਾਸਨ ਇੰਨੀ ਜ਼ਿਲ੍ਹੇ ਦੀ, ਰੋਜ਼ ਕਿਹੜਾ ਪੁਲਿਸ ਇਕੱਠੀ ਹੁੰਦੀ ਹੈ ਜੀ। ਅੱਜ ਸ਼ਹਿਰ ਦੇ ਹੋਰ ਨਜਾਇਜ਼ ਕਬਜ਼ੇ ਵੀ ਛਡਾ ਲੈਂਦੇ ਆ। ਅੱਜ ਅਸੀਂ ਇਕੱਲੇ ਆਹ ਗਰੀਬਾਂ ਨੇ ਮਾਨ ਵਾਲੇ ਪਾਸੇ ਪਾਣੀ ਛੇਤੀ ਆਉਂਦਾ ਜੀ।